ਨਹੀਂ ਨਹੀਂ, ਗੱਡੀ ਰੋਕ।
ਉਹ ਇੱਥੋਂ ਨਹੀਂ ਜਾਣ ਦੇਣਾ ਯਾਰ।
ਦੱਸ ਦੋ ਮੌਕੇ ਤੇ। ਅਰੇ ਕੋਈ ਪੁਲਿਸ ਕੁਛ ਨਹੀਂ ਦੱਸ ਰਹੀ, ਮਾਮਲੇ ਨੂੰ ਦਬਾ ਰਹੀ ਹੈ, ਮਾਮਲੇ ਨੂੰ ਦਬਾ ਰਹੇ ਬਿਲਕੁਲ।
ਅਨੰਦਪੁਰ ਸਾਹਿਬ ਜਾ ਰਿਹਾ ਸੀਗਾ, ਘਰੋਂ ਨਿਕਲਿਆ ਸੀਗਾ, ਠੀਕ ਹੈ ਨਾ। ਮੈਨੂੰ ਰਸਤੇ ਦੇ ਵਿੱਚ ਇਹਨਾਂ ਨੇ ਦੋ ਕੁ ਗੰਦੇ ਕੁ ਕੱਟ ਮਾਰੇ, ਠੀਕ ਹੈ ਨਾ। ਮੈਂ ਉੱਥੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਫੇਰ ਮੇਰੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਇਹਨਾਂ ਨੇ ਸ਼ੀਸ਼ੇ ਤੇ ਹੱਥ ਮਾਰਤਾ, ਇਹ ਫੇਰ ਭਜਾ ਲਈ। ਮੈਂ ਅੱਗੇ ਇਹਨਾਂ ਨੂੰ ਓਵਰਟੇਕ ਕਰਕੇ ਰੋਕਿਆ, ਇਹਨਾਂ ਨੇ ਮੈਨੂੰ ਦੋ ਵਾਰ ਗੰਨ ਦਿਖਾਈ, ਮੈਂ ਰੋਕਿਆ, ਕਹਿੰਦਾ ਮੈਂ ਤੈਨੂੰ ਮਾਰ ਦੂੰਗਾ, ਤੂੰ ਖਾਲਿਸਤਾਨੀ ਹੈ।
ਦੱਸ ਦੋ ਮੌਕੇ ਤੇ। ਅਰੇ ਕੋਈ ਪੁਲਿਸ ਕੁਛ ਨਹੀਂ ਦੱਸ ਰਹੀ, ਮਾਮਲੇ ਨੂੰ ਦਬਾ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ hola mohalla ਹੈ। ਪੂਰੀ ਦੁਨੀਆ ਦੇ ਵਿੱਚੋਂ ਸੰਗਤ ਅੱਜ sri anandpur sahib ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਉੱਥੇ ਕੁਝ ਅਜਿਹੀਆਂ ਘਟਨਾਵਾਂ ਵੀ ਹੋਈਆਂ ਜਿਨ੍ਹਾਂ ਨੇ ਆਪਣਾ ਧਿਆਨ ਆਪਣੇ ਵੱਲ ਖਿੱਚਿਆ ਤੇ ਉੱਥੇ ਹੀ ਇੱਕ ਸ਼ਖਸ ਵੱਲੋਂ ਇਸ ਤਰ੍ਹਾਂ ਦੀ ਕਰਤੂਤ ਕੀਤੀ ਗਈ ਕਿ ਉਸ ਨੂੰ ਪੂਰੀ ਦੁਨੀਆ ਤੋਂ ਲਾਹਨਤਾਂ ਪੈ ਰਹੀਆਂ ਨੇ, ਜਿਸ ਨੇ ਕਿ sri anandpur sahib ਜਾ ਰਹੀ ਸੰਗਤ ਦੇ ਨਾਲ ਇਸ ਤਰ੍ਹਾਂ ਮਿਸਬਿਹੇਵ ਕੀਤਾ ਤੇ ਉਸ ਤੋਂ ਬਾਅਦ ਆਪਣੀ ਰਿਵਾਲਵਰ ਕੱਢ ਕੇ ਗਨ ਪੁਆਇੰਟ ਤੇ ਸੰਗਤਾਂ ਨੂੰ ਮੰਦਾ ਚੰਗਾ ਵੀ ਬੋਲਿਆ। ਹਾਲਾਂਕਿ ਉਸ ਤੋਂ ਬਾਅਦ ਸੰਗਤਾਂ ਇਕੱਠੀਆਂ ਹੋ ਗਈਆਂ ਤੇ ਇਹ ਵਿਅਕਤੀ ਉੱਥੋਂ ਫਰਾਰ ਹੋ ਰਿਹਾ। ਹਾਲਾਂਕਿ ਜਦੋਂ ਪੁਲਿਸ ਨੂੰ ਕਿਹਾ ਗਿਆ ਤਾਂ ਉਸ ਵੱਲੋਂ ਵੀ ਇਸ ਵਿਅਕਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉੱਥੇ ਦੋਸਤੋ, ਜਿਵੇਂ ਕੱਲ੍ਹ ਵੀ ਇੱਕ ਖਬਰ ਤੁਹਾਨੂੰ ਦਿੱਤੀ ਸੀ ਕਿ ਕੁਝ ਨੌਜਵਾਨ ਜਾਣੇ ਅਣਜਾਣੇ ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ ਤਾਂ ਉਹਨਾਂ ਨੂੰ ਨਿਹੰਗ ਸਿੰਘਾਂ ਵੱਲੋਂ ਚਾਟਾ ਛਕਾਇਆ ਗਿਆ। ਸੋ ਉਹ ਵੀਡੀਓ ਵੀ ਜਿਹੜੇ ਦੋਸਤਾਂ ਨੇ ਨਹੀਂ ਦੇਖੀ, ਉਹਨਾਂ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਬੈਕ ਟੂ ਬੈਕ ਦਿਖਾਉਂਦੇ ਹਾਂ। ਸੋ ਇਸ ਮਾਮਲੇ ਤੇ ਆਪਣੀ ਰਾਏ ਜ਼ਰੂਰ ਕਮੈਂਟ ਕਰਨਾ ਕਿ ਅਜਿਹੇ ਸ਼ਖਸ ਜਿਸ ਨੇ ਇਸ ਤਰ੍ਹਾਂ ਦੁਰਵਿਵਹਾਰ ਕੀਤਾ sri anandpur sahib ਜਾ ਰਹੀ ਸੰਗਤ ਦੇ ਨਾਲ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਕਿ ਮਿਸਾਲੀ ਹੋਵੇ। ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ। ਦੇਖੋ ਇਹ ਵੀਡੀਓਜ਼।
ਨਹੀਂ ਨਹੀਂ, ਗੱਡੀ ਰੋਕ।
ਉਹ ਇੱਥੋਂ ਨਹੀਂ ਜਾਣ ਦੇਣਾ ਯਾਰ। ਔਰੇ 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 ਉਹ ਬੜਾ ਜੀ, ਦੱਸ ਦੋ ਮੌਕੇ ਤੇ। ਅਰੇ ਕੋਈ ਪੁਲਿਸ ਕੁਛ ਨਹੀਂ ਦੱਸ ਰਹੀ, ਮਾਮਲੇ ਨੂੰ ਦਬਾ ਰਹੀ ਹੈ, ਮਾਮਲੇ ਨੂੰ ਦਬਾ ਰਹੇ ਬਿਲਕੁਲ।
ਅਨੰਦਪੁਰ ਸਾਹਿਬ ਜਾ ਰਿਹਾ ਸੀਗਾ, ਘਰੋਂ ਨਿਕਲਿਆ ਸੀਗਾ, ਠੀਕ ਹੈ ਨਾ। ਮੈਨੂੰ ਰਸਤੇ ਦੇ ਵਿੱਚ ਇਹਨਾਂ ਨੇ ਦੋ ਕੁ ਗੰਦੇ ਕੁ ਕੱਟ ਮਾਰੇ, ਠੀਕ ਹੈ ਨਾ। ਮੈਂ ਉੱਥੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਫੇਰ ਮੇਰੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਇਹਨਾਂ ਨੇ ਸ਼ੀਸ਼ੇ ਤੇ ਹੱਥ ਮਾਰਤਾ, ਇਹ ਫੇਰ ਭਜਾ ਲਈ। ਮੈਂ ਅੱਗੇ ਇਹਨਾਂ ਨੂੰ ਓਵਰਟੇਕ ਕਰਕੇ ਰੋਕਿਆ, ਇਹਨਾਂ ਨੇ ਮੈਨੂੰ ਦੋ ਵਾਰ ਗੰਨ ਦਿਖਾਈ, ਮੈਂ ਰੋਕਿਆ, ਕਹਿੰਦਾ ਮੈਂ ਤੈਨੂੰ ਮਾਰ ਦੂੰਗਾ, ਤੂੰ ਖਾਲਿਸਤਾਨੀ ਹੈ।
ਸਿੰਘ ਸ਼ਹੀਦ ਕੀਤਾ ਸਾਡਾ ਵਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ ਅਨੰਦਪੁਰ ਸਾਹਿਬ ਇੱਥੋਂ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ ਜਾ ਕੇ ਮੰਡੀਰ ਨੂੰ ਚੰਗੀ ਤਰ੍ਹਾਂ ਸਰਾਉ ਕਰਾਂਗੇ। ਹੁਣ ਇਹਨਾਂ ਨੂੰ ਬਣਦੀ ਸਜ਼ਾ, ਅਸੀਂ ਕੋਈ ਜ਼ਿਆਦਾ ਨਹੀਂ ਕਹਿਣਾ ਕਿਉਂਕਿ ਇਹ ਮਾਫੀਆਂ ਮੰਗ ਰਹੇ ਨੇ ਹੁਣ, ਪਰ ਅਸੀਂ ਬਣਦੀ ਸਜ਼ਾ ਮਿਲਣੀ ਇਸ ਵਾਰੀ। ਇੱਧਰ ਹੋ ਜਾ, ਇੱਧਰ ਹੋ ਜਾ। ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਵੀ ਗਿਆ ਮੈਂ, ਤੁਹਾਨੂੰ ਗਿਆ ਆ ਸਕਦਾ ਉਹਦਾ। ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ, ਅੱਗੇ ਹੋਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਤੇ ਰੇਸਾਂ ਕਿੱਦਾਂ ਦਿੰਦੇ ਹੋ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਪਿੱਛੇ ਹੋ ਕੇ ਵੀਡੀਓ ਬਣਾਓ ਥੋੜੀ। ਇੱਧਰ ਆਓ, ਇੱਧਰ ਆਓ ਰਮੀ, ਇੱਧਰ ਟਾਈਮ ਮੋਟਰਸਾਈਕਲ ਰੇਸਾਂ ਦੇਣ ਲੱਗ।